Waheguru ji ਕਾ khalsa, waheguru ji ਕੀ ਫਤਿਹ। ਆਪਾਂ ਇਹ ਤਾਂ ਸਾਰੇ ਜਾਣਦੇ ਹੀ ਹੋਵਾਂਗੇ ਕਿ ਗੁਰੂ ਨਾਨਕ ਬਾਬਾ ਉਦਾਸੀਆਂ ਤੇ ਗਏ, ਯਾਤਰਾਵਾਂ ਤੇ ਗਏ ਤੇ ਵੱਖ-ਵੱਖ ਸਥਾਨ ਤੇ ਜਾ ਕੇ ਉਹਨਾਂ ਨੇ ਵੱਡੇ-ਵੱਡੇ ਉਸ ਸਮੇਂ ਦੇ ਸਕਾਲਰ, ਵਿਦਵਾਨ, ਧਾਰਮਿਕ ਆਗੂ, ਉਹਨਾਂ ਨਾਲ ਵਿਚਾਰ ਵਿਮਰਸ਼ ਕੀਤਾ। ਅਸੀਂ ਵਿਚਾਰ ਵਿਮਰਸ਼ ਦੀ ਗੱਲ ਕਰਦੇ ਹਾਂ, ਪਰ ਤੁਸੀਂ ਇਹ ਕਦੀ ਬਰੀਕੀ ਨਾਲ ਦੇਖਿਆ, ਉਹਨਾਂ ਨੇ ਵਿਚਾਰ ਵਿਮਰਸ਼ ਦੀ ਜਗ੍ਹਾ ਤੇ ਗਿਆਨ ਦਿੱਤਾ ਹੈ। ਉਹ ਜਿੱਥੇ ਵੀ ਪਹੁੰਚੇ ਨੇ, ਸਾਰਿਆਂ ਨੇ ਉਹਨਾਂ ਨੂੰ ਸਵਾਲ ਕੀਤਾ, ਕਿਉਂਕਿ ਜਿਨ੍ਹਾਂ ਕੋਲ ਵੀ ਉਹ ਪਹੁੰਚੇ ਨੇ, ਸਾਰੇ ਆਪਣੇ ਤੌਰ ਤੇ ਬੜੇ ਬੜੇ ਸੀਗੇ, ਆਪਣੇ ਆਪ ਨੂੰ ਵਿਦਵਾਨ, ਆਪਣੇ ਆਪ ਨੂੰ ਬੜੇ ਧਾਰਮਿਕ ਸਮਝਦੇ ਸੀਗੇ ਤੇ ਉਹ ਕਿਸੇ ਨੂੰ ਵੀ ਛੋਟਾ ਦਿਖਾਉਣ ਲਈ ਸਵਾਲ ਪੁੱਛਦੇ ਨੇ। ਹਾਂਜੀ, ਅਸੀਂ ਵੀ ਜੇ ਕਿਸੇ ਨੂੰ ਛੋਟਾ ਦਿਖਾਣਾ ਹੋਏ ਕਿ ਵੀ ਇਹਦੀ ਬੁੱਧੀ ਸਾਡੇ ਤੋਂ ਘੱਟ ਆ, ਅਸੀਂ ਉਹਨੂੰ ਕੋਈ ਔਖਾ ਸਵਾਲ ਪੁੱਛਣ ਦੀ ਕੋਸ਼ਿਸ਼ ਕਰਦੇ ਹਾਂ। ਹਾਂਜੀ, ਪਰ ਉਸ ਸਮੇਂ ਦੇ ਲੋਕਾਂ ਨੇ ਜਾਂ ਉਸ ਸਮੇਂ ਦੇ ਆਗੂਆਂ ਨੇ, ਵਿਦਵਾਨਾਂ ਨੇ ਸ਼ਾਇਦ ਕੋਈ ਸਮਝ, ਕੋਈ ਜਾਣਨ ਨੂੰ ਗੁਰੂ ਸਾਹਿਬ ਨੂੰ ਸਵਾਲ ਕੀਤਾ ਹੋਵੇ। ਹਾਂਜੀ, ਤਾਂ ਗੁਰੂ ਸਾਹਿਬ ਉਹ ਸਾਰਿਆਂ ਦੇ ਸਵਾਲ ਨਿਦਾਨ, ਯਾਨੀ ਉਹਨਾਂ ਸਵਾਲਾਂ ਦਾ ਜਵਾਬ ਦੇਣ ਲਈ ਸਾਰਿਆਂ ਕੋਲ ਪਹੁੰਚੇ, ਕਿਉਂਕਿ ਇੰਗਲਿਸ਼ ਵਿੱਚ ਇੱਕ ਕਹਾਵਤ ਹੈ, "When the student is ready, the master appears." ਹਾਂਜੀ, ਜਦ ਸਿੱਖ ਤਿਆਰ ਹੋ ਜਾਂਦਾ ਨਾ ਮਨੋਂ, ਤੇ ਗੁਰੂ ਆਪਣੇ ਆਪ ਉਹਦੇ ਸਾਹਮਣੇ ਆ ਜਾਂਦਾ ਹੈ। ਹਾਂਜੀ, ਤੇ ਉਹ ਜਿਹੜੇ ਸਵਾਲੀ ਸੀ ਸਾਰੇ, ਉਹਨਾਂ ਦੇ ਮਨਾਂ 'ਚ ਸਵਾਲ ਹੋਣਾ, ਹੋ ਸਕਦਾ ਹੈ ਅਹੰਕਾਰ ਵੀ ਹੋਵੇ। ਜੀ ਹਾਂ, ਤਾਂ ਕਈਆਂ ਦੇ ਸਵਾਲਾਂ ਦਾ ਜਵਾਬ ਦੇਣ ਨੂੰ ਤੇ ਕਈਆਂ ਦੇ ਅਹੰਕਾਰ ਨੂੰ, ਘਮੰਡ ਨੂੰ ਚਕਨਾਚੂਰ ਕਰਨ ਨੂੰ ਗੁਰੂ ਸਾਹਿਬ ਪਹੁੰਚੇ। ਗੁਰੂ ਸਾਹਿਬ ਨੇ ਪਹੁੰਚ ਕੇ ਸਵਾਲਾਂ ਦੇ ਜਵਾਬ ਵੀ ਦਿੱਤੇ ਤੇ ਲੋਕਾਂ ਦੇ ਘਮੰਡ ਨੂੰ ਚੂਰ ਵੀ ਕੀਤਾ। ਇਹ ਲਕਸ਼ ਉਹਨਾਂ ਦਾ ਸੀਗਾ। ਉਹਨਾਂ ਨੇ ਪੂਰੀ ਇਸ ਧਰਤੀ ਤੇ, ਕਈ ਕਹਿੰਦੇ ਆ ਨੌ ਖੰਡ ਪ੍ਰਿਥਵੀ, ਯਾਨੀ ਜਿੰਨੀ ਨੌ ਖੰਡ ਪ੍ਰਿਥਵੀ ਹੈਗੀ ਆ, ਜਿਹਨੂੰ ਅੱਜ ਅਸੀਂ ਸਮਝਦੇ ਕਿ ਨੌ ਦੇਸ਼ ਸੀਗੇ, ਉਹਦਾ ਭ੍ਰਮਣ ਕੀਤਾ ਉਹਨਾਂ ਨੇ ਤੇ ਹਰ ਕੋਨੇ 'ਚ ਜਾ ਕੇ ਉਹਨਾਂ ਨੇ ਜਿੱਥੇ ਜਿੱਥੇ ਬੜੇ ਬੜੇ ਤੀਰਥ ਸਥਲ ਸੀਗੇ, ਉਸ ਜਗ੍ਹਾ ਤੇ ਪਹੁੰਚਣਾ ਲਾਜ਼ਮੀ ਸੀਗਾ, ਕਿਉਂਕਿ ਅੱਜ ਤੋਂ 500 ਸਾਲ ਪਹਿਲਾਂ ਉਹ ਤੀਰਥ ਸਥਲਾਂ ਤੇ ਲੋਕਾਂ ਦਾ ਜਮਾਵੜਾ ਹੁੰਦਾ ਸੀਗਾ ਤੇ ਉਸ ਜਮਾ ਹੋਈ ਜਗ੍ਹਾ ਤੇ, ਉਸ ਦੇ ਜਮਾਵੜੇ ਤੇ ਗੁਰੂ ਸਾਹਿਬ ਜਾ ਕੇ ਗੱਲ ਰੱਖਦੇ ਸੀ ਤੇ ਗੱਲ ਰੱਖ ਕੇ ਲੋਕਾਂ ਨੂੰ ਸਮਝਾਉਂਦੇ ਸੀ। ਗੁਰੂ ਸਾਹਿਬ ਦਾ ਕਹਿਣ ਦਾ ਤਰੀਕਾ ਬਹੁਤ ਹੀ ਨਿਰਾਲਾ ਸੀਗਾ। ਉਹ ਗਾਇਨ ਕਰਕੇ ਸਵਾਲਾਂ ਦਾ ਜਵਾਬ ਦਿੰਦੇ ਸੀ। ਹਾਂਜੀ, ਉਹਨਾਂ ਦੇ ਗਾਏ ਹੋਏ ਸ਼ਬਦ, ਜਿਹਨੂੰ ਅਸੀਂ ਅੱਜ Gurbani ਕਹਿੰਦੇ ਹਾਂ, ਜੀ ਹਾਂ, ਉਹਨਾਂ ਦੇ ਗਾਏ ਹੋਏ ਸ਼ਬਦਾਂ ਰਾਹੀਂ ਲੋਕਾਂ ਨੂੰ ਰਸਤੇ ਮਿਲੇ, ਲੋਕਾਂ ਨੂੰ ਜੀਵਨ ਜੀਣ ਦੀ ਜਾਂਚ ਪਤਾ ਲੱਗੀ, ਆਪਣੇ ਆਪਣੇ ਰਸਤਿਆਂ ਤੋਂ ਸਹੀ ਹੋਏ।
ਜੀ ਹਾਂ, ਜਿਹੜੇ ਕਿ ਗਲਤ ਰਸਤੇ ਤੁਰੇ ਹੋਏ ਸੀ, ਸੱਜਣ ਠੱਗ, ਇਹੋ ਜਿਹੇ ਕਈ ਵਰਗੇ ਬੰਦੇ ਸੀਗੇ ਜਿਹੜੇ ਕਿ ਸਹੀ ਰਸਤੇ ਤੁਰ ਪਏ। ਔਰ ਵੈਸੇ ਤਾਂ ਉਹ ਸੱਜਣ ਠੱਗ ਦਾ ਵੀ ਕੋਟਾ ਕੋਟ ਨਮਨ, ਕਿਉਂਕਿ ਉਹਨਾਂ ਨੇ ਗੁਰੂ ਸਾਹਿਬ ਦੀ ਗੱਲ ਮੰਨ ਕੇ ਆਪਣੀ ਠੱਗੀ ਦਾ ਰਸਤਾ ਛੱਡਿਆ ਤੇ ਸੱਜਣ ਬਣ ਗਏ। ਹਾਂਜੀ, ਇਹੀ ਤਾਂ ਗੱਲ ਹੈ। ਗੁਰੂ ਸਾਹਿਬ ਨੇ ਏਦਾਂ ਸਮਝਾਇਆ, ਉਹ ਸਮਝ ਗਏ। ਤੇ ਅੱਜ ਸਾਡੀ ਕੌਮ 'ਚ, ਮਾਫ ਕਰਿਓ, ਕਈ ਠੱਗ ਬੈਠੇ ਨੇ ਜਿਹੜੇ ਠੱਗ ਰਹੇ ਨੇ ਸੰਗਤ ਨੂੰ, ਪਰ ਕੀ ਗੁਰੂ ਸਾਹਿਬ ਦੀ ਬਾਣੀ ਉਹਨਾਂ ਤੱਕ ਨਹੀਂ ਪਹੁੰਚ ਰਹੀ? ਪਹੁੰਚ ਹੀ ਰਹੀ ਹੋਣੀ ਆ। ਕਈ ਤਾਂ ਗੁਰੂ ਸਾਹਿਬ ਦੀ ਬਾਣੀ ਦੇ ਜ਼ਰੀਏ ਹੀ ਠੱਗ ਰਹੇ ਲੋਕਾਂ ਨੂੰ। ਤੇ ਫਿਰ ਉਹ ਕਿਉਂ ਨਹੀਂ ਸੱਜਣ ਬਣ ਰਹੇ? ਕਿਉਂਕਿ ਸੱਜਣ ਕਿਸਮਤ ਵਾਲਾ ਸੀਗਾ, ਉਹ ਮੰਗਦਾ ਸੀ, ਉਹ ਠੱਗੀ ਕਰਕੇ ਆਪਣੀ ਪੂਰਤੀ ਕਰ ਰਿਹਾ ਸੀ, ਲੇਕਿਨ ਕਿਤੇ ਨਾ ਕਿਤੇ ਉਹਦੇ ਮਨ 'ਚ ਉਸ ਪਰਮਾਤਮਾ ਦੀ ਆਸ ਵੀ ਸੀਗੀ। ਇਸ ਕਰਕੇ ਜਿੱਦਾਂ ਹੀ ਗੁਰੂ ਸਾਹਿਬ ਉਹਨਾਂ ਕੋਲ ਪਹੁੰਚੇ, ਗੁਰੂ ਸਾਹਿਬ ਨੇ ਸਿੱਖਿਆ ਦਿੱਤੀ, ਉਹ ਸੱਜਣ ਬਣ ਗਏ। ਲੇਕਿਨ ਅਸੀਂ ਠੱਗ ਜਿਹੜੇ ਹੈਗੇ ਆ, ਸਾਡੇ ਮਨ 'ਚ ਉਹ ਚਿੰਤਨ ਹੀ ਨਹੀਂ ਹੈ, ਉਹ ਇੱਛਾ ਹੀ ਨਹੀਂ ਹੈ ਸੱਜਣ ਬਣਨ ਦੀ। ਅਸੀਂ ਆਪਣੇ ਆਪ ਨੂੰ ਠੱਗ ਹੀ ਰੱਖਣਾ ਚਾਹੁੰਦੇ ਹਾਂ। ਇਸ ਕਰਕੇ ਅਸੀਂ ਗੁਰੂ ਦੀ ਮੱਤ, ਗੁਰੂ ਦੀ ਸਮਝ ਨੂੰ ਲੈਣਾ ਹੀ ਨਹੀਂ ਚਾਹੁੰਦੇ। ਗੁਰੂ ਤਾਂ ਸਾਡਾ ਪਾਰ ਉਤਾਰਾ ਕਰਨ ਨੂੰ ਆਇਆ, ਗੁਰੂ ਸਾਨੂੰ ਸਾਡਾ ਇਲਾਜ ਕਰਨ ਆਇਆ, ਸਾਨੂੰ ਇਸ ਸੰਸਾਰ ਚੋਂ, ਭਵਜਲ ਚੋਂ ਕੱਢਣ ਲਈ ਆਇਆ। ਲੇਕਿਨ ਅਸੀਂ ਡੁੱਬਣਾ ਚਾਹੁੰਦੇ ਹਾਂ, ਸਾਡੀ ਜਿੱਦ ਹੈ ਡੁੱਬਣ ਦੀ, ਯਾਨੀ ਅਸੀਂ ਖੁਦਕੁਸ਼ੀ ਕਰਨਾ ਚਾਹੁੰਦੇ ਹਾਂ, ਔਰ ਇਹ ਸਾਨੂੰ ਪਤਾ ਵੀ ਨਹੀਂ ਕਿ ਅਸੀਂ ਖੁਦਕੁਸ਼ੀ ਕਰ ਰਹੇ ਹਾਂ। ਕਿੰਨੇ ਦਿਮਾਗੀ ਤੌਰ ਤੇ ਬੇਵਕੂਫ ਹੈਗੇ ਨਾ ਅਸੀਂ। ਅਸੀਂ ਖੁਦਕੁਸ਼ੀ ਕਰ ਰਹੇ ਹਾਂ ਤਾਂ ਸਾਨੂੰ ਪਤਾ ਵੀ ਨਹੀਂ। ਹਾਂਜੀ, ਇਸ ਖੁਦਕੁਸ਼ੀ ਤੋਂ ਜੇ ਬਚਣਾ ਆ ਤਾਂ ਗੁਰੂ ਸਾਹਿਬ ਦੀ ਸਮਝ ਲੈਣੀ ਪਏਗੀ। ਜੇ ਗੁਰੂ ਸਾਹਿਬ ਦੀ ਸਮਝ ਲੈ ਲਾਂਗੇ, ਅਸੀਂ ਇਹ ਸੰਸਾਰ ਵੀ ਬਚ ਜਾਂਗੇ। ਹਾਂਜੀ, ਇਹ ਨਾ ਸੋਚਿਓ ਕਿ ਗੁਰੂ ਸਾਹਿਬ ਤੁਹਾਨੂੰ ਸਿਰਫ ਪਰਲੀ ਯਾਨੀ ਕਿ ਮੋਕਸ਼ ਦਿਵਾਉਣ ਲੱਗੇ, ਨਾ ਨਾ, ਉਹ ਤੁਹਾਡਾ ਜੀਵਨ ਵੀ ਸਫਲ ਕਰ ਦੇਣਗੇ। ਜੀਵਨ 'ਚ ਤੁਹਾਨੂੰ ਇੰਨੀ ਸ਼ਕਤੀ ਪ੍ਰਦਾਨ ਕਰ ਦੇਣਗੇ ਕਿ ਤੁਸੀਂ ਆਪਣਾ ਜੀਵਨ ਤੇ ਆਪਣੇ ਨਾਲ ਆਸ-ਪਾਸ, ਯਾਨੀ ਆਪਣੇ ਇਰਦ ਗਿਰਦ ਜਿੰਨੇ ਸਾਰੇ ਬੰਦੇ ਆ, ਉਹਨਾਂ ਦਾ ਜੀਵਨ ਵੀ ਤੁਸੀਂ ਸੁਖਾਲ ਕਰ ਦੋਗੇ। ਹਾਂਜੀ, ਅੱਛਾ ਕਰ ਦੋਗੇ। ਤੇ ਜੀਵਨ ਅੱਛਾ ਕਰਨਾ ਹੈ ਤੇ ਗੁਰੂ ਸਾਹਿਬ ਦੇ ਬਚਨਾਂ ਨੂੰ ਸੁਣੀਏ ਤੇ ਸਮਝੀਏ। ਸੁਣ ਕੇ, ਸਮਝ ਕੇ ਅਸੀਂ ਜੀਵਨ ਨੂੰ ਬਹੁਤ ਵਧੀਆ ਬਣਾ ਸਕਦੇ ਹਾਂ, ਲੇਕਿਨ ਸ਼ਰਤ ਇਹੀ ਹੈ, ਸੁਣਨਾ ਪਏਗਾ ਤੇ ਸਮਝਣਾ ਪਏਗਾ। ਆਓ ਸੁਣੀਏ ਤੇ ਸਮਝੀਏ ਗੁਰੂ ਸਾਹਿਬ ਦੀ ਸਿੱਖਿਆ ਨੂੰ, ਗੁਰੂ ਸਾਹਿਬ ਦੇ ਗਿਆਨ ਨੂੰ, ਉਸ ਗੁਰੂ ਨਾਨਕ ਨੂੰ। ਧੰਨ ਧੰਨ ਗੁਰੂ ਨਾਨਕ ਬਾਬਾ। Waheguru ji ਕਾ khalsa, waheguru ਜੀ ਕੀ ਫਤਿਹ। ਫਤਿਹ।